ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਵੱਲੋਂ ਬਟਾਲਾ ਵਿਖੇ ਬਾਲੀਵੁੱਡ ਰੈਪਰ ਬਾਦਸ਼ਾਹ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਹੋਏ ਬਾਦਸ਼ਾਹ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਲਈ ਮੰਗ ਪੱਤਰ ਐਸਐਸਪੀ ਬਟਾਲਾ ਦੇ ਨਾਮ ਸੌਂਪਿਆ ਗਿਆ। ਇਸ ਮੌਕੇ ਕ੍ਰਿਸਚੀਅਨ ਭਾਈਚਾਰੇ ਦੇ ਆਗੂਆਂ ਦਾ ਕਹਿਣਾ ਸੀ ਕਿ ਰੈਪਰ ਬਾਦਸ਼ਾਹ ਵੱਲੋਂ ਆਪਣੇ ਇੱਕ ਗਾਣੇ ਵਿੱਚ ਚਰਚ ਅਤੇ ਬਾਈਬਲ ਵਰਗੇ ਪਵਿੱਤਰ ਸ਼ਬਦਾਂ ਨੂੰ ਅਸ਼ਲੀਲ ਗੀਤ ਵਿੱਚ ਗਲਤ ਤਰੀਕੇ ਨਾਲ ਇਸਤੇਮਾਲ ਕੀਤਾ ਗਿਆ ਹੈ, ਜਿਸ ਕਾਰਨ ਕ੍ਰਿਸਚੀਅਨ ਭਾਈਚਾਰੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ ਹੈ ਤੇ ਉਹਨਾਂ ਕਿਹਾ ਕਿ ਬਾਦਸ਼ਾਹ ਦੇ ਖਿਲਾਫ ਕੇਸ ਦਰਜ ਕੀਤਾ ਜਾਵੇ।
ਮੇਰਾ ਨਾਮ ਮੈਨੂਅਲ ਮਸੀਹ ਹੈ, ਗਲੋਬਲ ਐਕਸ਼ਨ ਕਮੇਟੀ ਦਾ ਜ਼ਿਲ੍ਹਾ ਵਾਈਸ ਪ੍ਰਧਾਨ ਹਾਂ ਔਰ ਤੁਹਾਡੇ ਮਾਧਿਅਮ ਜ਼ਰੀਏ ਮੈਂ ਦੱਸਣਾ ਚਾਹੁੰਦਾ ਹਾਂ ਕਿ ਜੋ ਸ਼ਰਾਰਤੀ ਅਨਸਰ ਜੋ ਬਾਰ-ਬਾਰ ਮਸੀਹ ਨੂੰ ਟਾਰਗੇਟ ਕਰਦੇ ਨੇ ਔਰ ਇਸੇ ਤਰ੍ਹਾਂ ਹੀ ਜੋ ਬਾਦਸ਼ਾਹ ਰੈਪਰ ਹੈ, ਸਿੰਗਰ ਹੈ, ਇਹਨੇ ਬਹੁਤ ਹੀ ਵਰਡ ਜਿਹੜੇ ਆ ਗਲਤ ਯੂਜ਼ ਕੀਤੇ ਨੇ ਔਰ ਪੂਰੇ ਮਸੀਹ ਭਾਈਚਾਰੇ ਦੇ ਦਿਲ ਨੂੰ ਜ਼ਖਮ ਔਰ ਵਲੂੰਧਰੇ ਗਏ ਨੇ, ਹਿਰਦੇ ਵਲੂੰਧਰੇ ਗਏ ਨੇ, ਕਿਉਂਕਿ ਇਹਨਾਂ ਨੇ ਬਾਈਬਲ ਨੂੰ ਇੱਕ ਪਾਸਪੋਰਟ ਦੱਸਿਆ ਔਰ ਚਰਚ ਨੂੰ ਆਪਣਾ ਘਰ ਦੱਸਿਆ ਔਰ ਬਹੁਤ ਹੀ ਫੱਕ ਕਰਕੇ ਇੱਕ ਲਫ਼ਜ਼ ਜਿਹੜਾ ਵਾ ਬੋਲਿਆ ਜਾਂਦਾ ਹੈ, ਬਹੁਤ ਗਲਤ ਵਰਡ ਆ ਜਿਹੜਾ ਉਸ ਰੈਪਰ ਨੇ ਬੋਲਿਆ। ਔਰ ਅਸੀਂ ਨੈਸ਼ਨਲ ਪ੍ਰੈਜ਼ੀਡੈਂਟ ਜਤਿੰਦਰ ਮਸੀਹ ਗੌਰਵ ਜੀ ਦੇ ਨਿਰਦੇਸ਼ਾਂ ਦੇ ਅਨੁਸਾਰ ਇਸ ਜਗ੍ਹਾ ਤੇ ਮੰਗ ਪੱਤਰ ਲਈ ਆਏ ਹਾਂ ਔਰ ਕਾਨੂੰਨ ਦੇ ਅਗਾੜੀ ਮੰਗ ਰੱਖੀ ਆ ਕਿ 2 ਦਿਨ ਦੇ ਵਿੱਚ ਇਹਦੇ ਉੱਪਰ ਪਰਚਾ ਕੱਟਿਆ ਜਾਵੇ। ਜੇ ਪ੍ਰਸ਼ਾਸਨ ਇਹਦੇ ਉੱਪਰ ਪਰਚਾ ਨਹੀਂ ਕੱਟਦਾ ਤੇ ਅਸੀਂ ਅਗਲੀ ਰਣਨੀਤੀ ਜਿਹੜੀ ਆਪਣੇ ਪ੍ਰਧਾਨ ਜੀ ਦੇ ਨਾਲ, ਨੈਸ਼ਨਲ ਜਤਿੰਦਰ ਮਸੀਹ ਗੌਰਵ ਜੀ, ਉਹਨਾਂ ਦੇ ਨਾਲ ਮੀਟਿੰਗ ਕਰਕੇ ਔਰ ਅਸੀਂ ਇਹ ਜਿਹੜੀ ਆ ਦੁਬਾਰਾ ਜਿਹੜੀ ਆ ਸਭ ਪਬਲਿਕ ਨੂੰ ਇਕੱਠਾ ਕੀਤਾ ਜਾਏਗਾ ਔਰ ਅੱਗੇ ਜਿਹੜੀ ਆ ਇਹਨਾਂ ਤੇ ਕਾਰਵਾਈ ਕਰਨ ਦੀ ਮੰਗ ਕੀਤੀ ਜਾਏਗੀ।
ਅੱਜ ਅਸੀਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਵੱਲੋਂ ਇੱਕ ਮੰਗ ਪੱਤਰ ਦਿੱਤਾ ਗਿਆ ਆ। ਸਾਡੇ ਇੰਟਰਨੈਸ਼ਨਲ ਪ੍ਰਧਾਨ ਸ੍ਰੀ ਜਤਿੰਦਰ ਮਸੀਹ ਗੌਰਵ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਅੱਜ ਅਸੀਂ ਐਸਐਸਪੀ ਦਫ਼ਤਰ ਬਟਾਲਾ ਦੇ ਵਿੱਚ ਅਸੀਂ ਮੰਗ ਪੱਤਰ ਦਿੱਤਾ ਆ, ਜਿਹਦੇ ਵਿੱਚ ਇੱਕ ਬਾਦਸ਼ਾਹ ਰੈਪਰ ਆ, ਜਿਹਦੇ ਵਿੱਚ ਉਹ ਗੰਦਾ ਰੈਪ ਬੋਲ ਕੇ, ਜਿਹਦੇ ਵਿੱਚ ਬਾਈਬਲ ਸ਼ਬਦ ਨੂੰ ਵਿੱਚ ਲੈ ਕੇ ਔਰ ਜਿਹਦਾ ਤੁਹਾਨੂੰ ਪਤਾ ਫੱਕ ਨਾਂ ਦਾ ਵਿੱਚ ਵਰਡ ਨੂੰ ਯੂਜ਼ ਕੀਤਾ ਇਸ ਰੈਪਰ ਨੇ, ਜਿਹਦੇ ਵਿੱਚ ਈਸਾਈ ਕਮਿਊਨਿਟੀ ਨੇ ਔਰ ਕ੍ਰਿਸਚੀਅਨ ਕਮਿਊਨਿਟੀ ਨੇ ਇਹ ਹੁਣ ਆਪਣੇ ਹਿਰਦੇ ਵਲੂੰਧਰੇ ਗਏ ਨੇ। ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲੋਂ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਸੀਂ 2 ਦਿਨ ਦਾ ਇਹਨਾਂ ਨੂੰ ਟਾਈਮ ਦਿੰਦੇ ਹਾਂ ਪ੍ਰਸ਼ਾਸਨ ਨੂੰ, ਜੇਕਰ ਨਹੀਂ ਇਹ ਕਾਨੂੰਨੀ ਕਾਰਵਾਈ ਕਰਨਗੇ, ਇਹ ਈਸਾਈ ਭਾਈਚਾਰਾ ਸੜਕਾਂ ਤੇ ਉਤਰੇਗਾ ਔਰ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਇਹਦਾ ਤਿੱਖਾ ਸੰਘਰਸ਼ ਕਰੇਗੀ। ਵੇਖੋ ਜੀ, ਜਿਹੜੀ ਕਮਿਊਨਿਟੀ ਜਦੋਂ ਉੱਪਰ ਨੂੰ ਜਾਂਦੀ ਹੈ ਨਾ, ਹਰ ਬੰਦੇ ਦਾ ਹੁੰਦਾ ਕਿ ਆਪਣੀ ਆਪਣੀ ਟੀਆਰਪੀ ਵਧਾਈਏ, ਉਸ ਧਰਮ ਨੂੰ ਟਾਰਗੇਟ ਕਰੀਏ, ਅਸੀਂ ਉੱਪਰ ਨੂੰ ਜਾਈਏ। ਜਿਸ ਬੰਦਾ ਥੱਲੇ ਨੂੰ ਹੋਵੇ, ਉੱਪਰ ਜਾਣ ਦੀ ਕੋਸ਼ਿਸ਼ ਕਰਦਾ ਆ। ਤੇ ਇਸੇ ਕਰਕੇ ਧਰਮ ਦੇ ਜਿਹੜੇ ਸਾਡੇ ਈਸਾਈ ਧਰਮ ਨੂੰ ਇਹ ਪਹਿਲ ਦੇ ਆਧਾਰ ਤੇ ਅੱਗੇ ਲਿਆ ਕੇ ਆਪਣੀ ਟੀਆਰਪੀ ਵਧਾਉਣਾ ਚਾਹੁੰਦੇ ਆ। ਅਸੀਂ ਸਰਕਾਰ ਨੂੰ ਬੋਲਣਾ ਚਾਹੁੰਦੇ ਆ ਕਿ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਸਾਡੇ ਜਦੋਂ ਬਾਰ-ਬਾਰ ਇਹ ਧਰਮ ਨੂੰ ਟਾਰਗੇਟ ਕਰਦੇ ਨੇ, ਜੇਕਰ ਨਹੀਂ ਇਹ ਬੰਦ ਕਰਨਗੇ, ਈਸਾਈ ਭਾਈਚਾਰਾ ਹਰ ਪੰਜਾਬ ਬੰਦ ਕਰਕੇ ਹਰ ਸੜਕਾਂ ਤੇ ਉਤਰੇਗਾ, ਨੈਸ਼ਨਲ ਹਾਈਵੇ ਬੰਦ ਕਰੇਗਾ ਜੀ। ਪਹਿਲਾ ਸਾਡਾ ਜਿਹੜਾ ਮੰਗ ਪੱਤਰ ਹੈ, ਅੱਜ ਬਟਾਲਾ ਸ਼ਹਿਰ ਦੇ ਵਿੱਚ ਦਿੱਤਾ ਗਿਆ। ਜੇਕਰ ਇੱਥੇ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾਵੇਗੀ, ਅਸੀਂ ਪੂਰੇ ਪੰਜਾਬ ਦੇ ਵਿੱਚ ਕਾਲ ਕੀਤੀ ਜਾਵੇਗੀ, ਸਾਰੇ ਹਾਈਵੇ ਜਾਮ ਹੋਣਗੇ। ਪਰ ਸਾਨੂੰ ਪ੍ਰਸ਼ਾਸਨ ਨੇ ਵਿਸ਼ਵਾਸ ਦਿਵਾਇਆ ਹੈ ਕਿ ਤੁਹਾਡੀ 2 ਦਿਨ ਦੇ ਵਿੱਚ ਇਹ ਕਾਰਵਾਈ ਹੋ ਜਾਏਗੀ, FIR ਕੱਟ ਕੇ ਤੁਹਾਨੂੰ ਦਿੱਤੀ ਜਾਵੇਗੀ। ਜੇਕਰ ਨਹੀਂ ਦਿੰਦੇ ਤਾਂ ਅਸੀਂ ਇਹਨਾਂ ਤੇ ਜੋ ਵੀ ਸਾਡਾ ਸਿੱਧਾ ਤਿੱਖਾ ਸੰਘਰਸ਼ ਹੈ, ਅਸੀਂ ਕੀਤਾ ਜਾਵੇਗਾ।
ਵੀਡੀਓ ਹੋਈ ਆ ਵਾਇਰਲ, ਉਹਦੇ ਇਹਨਾਂ ਦੇ ਹੈਗੇ ਬਾਦਸ਼ਾਹ ਜੀ, ਉਹਨਾਂ ਦੇ ਚਰਚ ਦੇ ਵਿੱਚ ਇਹਨਾਂ ਨਾਲ ਬਾਈਬਲ ਦੇ ਸਬੰਧ ਵਿੱਚ ਇਹਨਾਂ ਨੇ ਸਾਨੂੰ ਮੈਮੋਰੰਡਮ ਦਿੱਤਾ। ਇਹਨਾਂ ਦਾ ਮੈਮੋਰੰਡਮ ਜਿਹੜੇ ਮੁਤਾਬਕ ਹੋਏਗਾ, ਕਾਨੂੰਨ ਮੁਤਾਬਕ, ਉਹਦੇ ਅਨੁਸਾਰ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ। ਅੱਛਾ, ਸਿੰਗਰ ਰੈਪਰ ਬਾਦਸ਼ਾਹ, ਸ਼ਰਮਾ ਮਿਊਜ਼ਿਕ ਹੋਟਲ ਇਹ ਜੀ ਸੀਨੀਅਰ ਅਫਸਰਾਂ ਦੇ ਨੋਟਿਸ ਵਿੱਚ ਲਿਆਂਦਾ ਜਾਏਗਾ, ਜੋ ਅਫਸਰ ਸਾਹਿਬਾਨ ਕਹਿਣਗੇ ਉਹਦੇ ਮੁਤਾਬਕ।
ਜੀ।
ਡਿਪਟੀ ਕਮਿਸ਼ਨਰ ਦਲਵਿੰਦਰਜੀਤ ਸਿੰਘ ਵੱਲੋਂ ਦੁਪਹਿਰ ਬਾਅਦ ਦਾਣਾ ਮੰਡੀ ਗੁਰਦਾਸਪੁਰ ਦਾ ਦੌਰਾ ਕਰਕੇ ਕਣਕ ਦੀ ਚੱਲ ਰਹੀ ਖਰੀਦ ਦਾ ਜਾਇਜ਼ਾ ਲਿਆ ਗਿਆ। ਇਸ ਮੌਕੇ ਉਹਨਾਂ ਨਾਲ ਐਸਡੀਐਮ ਗੁਰਦਾਸਪੁਰ ਮਨਜੀਤ ਸਿੰਘ ਰਾਜਲਾ, ਜ਼ਿਲ੍ਹਾ ਖੁਰਾਕ ਤੇ ਸਿਵਲ ਸਪਲਾਈ ਕੰਟਰੋਲਰ ਸੁਖਜਿੰਦਰ ਸਿੰਘ ਅਤੇ ਵੱਖ-ਵੱਖ ਖਰੀਦ ਏਜੰਸੀਆਂ ਦੇ ਅਧਿਕਾਰੀ ਵੀ ਹਾਜ਼ਰ ਸਨ।
ਲਿਫਟਿੰਗ because ਇਹ ਪਿਛਲੇ 4-5 ਦਿਨਾਂ ਤੋਂ ਜੋ ਪੀਕ ਅਰਾਈਵਲ ਆ ਰਹੀ ਹੈ, ਸੋ ਜਦੋਂ ਅਰਾਈਵਲ ਸਾਡੀ 1 ਲੱਖ ਵੀ ਆਈ ਹੈ, 80 ਵੀ ਆਈ ਹੈ, ਹੁਣ 60-65 ਤੇ ਆਈ ਹੈ। ਸੋ ਇਹ ਇੱਕ ਹਫ਼ਤਾ ਲਗਾਤਾਰ ਇਸ ਤਰ੍ਹਾਂ ਚੱਲੇਗੀ। ਸੋ ਗੁਰਦਾਸਪੁਰ ਮੰਡੀ ਦੇ ਵਿੱਚ ਅਸੀਂ ਇਸੇ ਕਰਕੇ ਅੱਜ ਮੀਟਿੰਗ ਰੱਖੀ ਹੈ। ਜਿੱਥੇ ਜਿੱਥੇ ਕੋਈ ਨਹੀਂ ਕੰਟਰੈਕਟਰ ਪਰਫਾਰਮ ਕਰ ਰਿਹਾ, ਉੱਥੇ ਡੀਐਮਸ ਨੂੰ ਹਦਾਇਤਾਂ ਕਰ ਦਿੱਤੀਆਂ ਨੇ ਕਿ ਜਿਹੜਾ ਜੋ ਵੀ ਤੁਸੀਂ ਤੁਹਾਡੇ ਪੱਧਰ ਤੇ ਕਾਰਵਾਈ ਹੋਣ ਵਾਲੀ, ਉਹ ਕਾਰਵਾਈ ਕਰਕੇ ਐਡੀਸ਼ਨਲ ਰਿਸੋਰਸਿਸ ਮੋਬਿਲਾਈਜ਼ ਕਰਕੇ ਉਹ ਲਿਫਟਿੰਗ ਤੁਰੰਤ ਫੌਰੀ ਤੌਰ ਤੇ ਕਰਵਾਈ ਜਾਵੇ। ਅਸੀਂ ਜੀ ਇਹਨਾਂ ਸਾਰੇ ਡੀਐਮਸ ਨੂੰ ਇੰਸਟਰਕਸ਼ਨ ਦੇ ਦਿੱਤੀਆਂ ਨੇ ਕਿ ਜਿੰਨਾ ਵੀ ਪਰਚੇਜ਼ਡ ਸਟਾਕ ਹੈਗਾ, ਇਸ ਨੂੰ ਪ੍ਰਾਇਓਰਿਟੀ ਤੇ ਲਿਫਟ ਕਰਨਾ ਹੈ ਐਂਡ ਇਨ ਕੇਸ ਕੋਈ ਵੀ ਟਰਾਂਸਪੋਰਟਰ, ਕੋਈ ਵੀ ਜਿਸਨੇ ਇਹ ਕੰਮ ਲਿਆ, ਉਹ ਨਹੀਂ ਪਰਫਾਰਮ ਕਰ ਰਿਹਾ, ਜੋ ਕੰਟਰੈਕਟ ਦੇ ਵਿੱਚ ਕੰਡੀਸ਼ਨਸ ਨੇ, ਉਸ ਅਨੁਸਾਰ ਅਗਲੀ ਕਾਰਵਾਈ ਕਰਕੇ ਅਲਟਰਨੇਟਿਵ ਐਕਸਪਲੋਰ ਕੀਤੇ ਜਾਣ, ਸੋ that ਜਿਹੜੀ ਮੈਕਸਿਮਮ ਲਿਫਟਿੰਗ ਹੈਗੀ ਹੈ, ਉਹ ਵੱਡੀਆਂ ਮੰਡੀਆਂ ਦੇ ਵਿੱਚ ਕੀਤੀ ਜਾ ਸਕੇ। ਜਿਹੜਾ ਵੀ ਪਰਚੇਜ਼ ਸਟਾਕ ਹੈ, ਉਸ ਦੀ ਲਿਫਟਿੰਗ ਸਪੇਸ ਵੀ, ਉਹਨਾਂ ਦੀ ਜਿਹੜੀ ਨਵੀਂ ਫਸਲ ਆ ਰਹੀ, ਉਸ ਵਾਸਤੇ ਸਪੇਸ ਵੀ ਇਨਸ਼ੋਰ ਕਰਾਂਗੇ, ਪਲੱਸ ਜਿਹੜੀ ਲਿਫਟਿੰਗ ਹੈਗੀ, ਉਸ ਨੂੰ ਮੈਕਸਿਮਾਈਜ਼ ਕਰਾਂਗੇ। ਪੇਮੈਂਟ ਸਾਰੀਆਂ ਸਾਰੀਆਂ ਇਨ ਟਾਈਮ ਹੋ ਰਹੀਆਂ ਨੇ। ਸੋ ਲਿਫਟਿੰਗ ਦਾ ਇਸ਼ੂ ਹੈ, ਉਸ ਨੂੰ ਅਸੀਂ ਹੋਰ ਐਕਸਪੀਡਾਈਟ ਕਰ।
ਗੁਰਦਾਸਪੁਰ ਦੇ ਹਨੂਮਾਨ ਚੌਂਕ ਵਿੱਚ ਇੱਕ ਵੱਖਰੇ ਤਰ੍ਹਾਂ ਦਾ ਨਜ਼ਾਰਾ ਨਜ਼ਰ ਆਇਆ, ਜਦੋਂ ਛੋਟੇ-ਛੋਟੇ ਬੱਚੇ ਹੱਥ ਵਿੱਚ ਤਿਰੰਗੇ ਝੰਡੇ ਲਹਿਰਾਉਂਦੇ ਅੱਤਵਾਦ ਦੇ ਵਿਰੋਧ ਵਿੱਚ ਆਏ ਅਤੇ ਭਾਰਤ ਮਾਤਾ ਦੀ ਜੈ ਦੇ ਨਾਅਰੇ ਲਗਾਉਂਦੇ ਹੋਏ ਸੜਕ ਤੇ ਨਜ਼ਰ ਆਏ। ਬੱਚਿਆਂ ਦਾ ਜਨੂੰਨ ਅਤੇ ਜੋਸ਼ ਉੱਥੋਂ ਦੇ ਗੁਜ਼ਰਨ ਵਾਲਿਆਂ ਨੂੰ ਰੁਕ ਰੁਕ ਕੇ ਰੁੱਖ ਵੇਖਣ ਅਤੇ ਬੱਚਿਆਂ ਨੂੰ ਸ਼ਾਬਾਸ਼ੀ ਦੇਣ ਲਈ ਮਜਬੂਰ ਕਰ ਰਿਹਾ ਸੀ।
क्या नाम है आपका?
रणवीर सिंह।
रैली निकालने के लिए किसने कहा ऐसे?
ये हम सब बच्चों ने किया है कि क्योंकि वो जो pahalgam का हमला हुआ उसके लिए।
तो क्या कहना चाहोगे?
ना हमें राशन माफ चाहिए, ना हमें बिजली माफ चाहिए, हमें तो पाकिस्तान का नक्शा साफ चाहिए। भारत माता की जय! भारत माता की जय!
ਆਰਵ ਸਿੰਘ ਗੁਪਤਾ ਹੈ ਤੇ ਅਸੀਂ ਸਾਰਿਆਂ ਨੇ ਪਲਾਨ ਬਣਾਇਆ ਕਿ ਅਸੀਂ ਜਿਹੜੀ ਕਸ਼ਮੀਰ 'ਚ ਹਾਦਸਾ ਹੋਇਆ ਹੈ, ਉਹਦੀ ਅਸੀਂ ਰੈਲੀ ਕੱਢੀਏ।
ਕਿੱਦਾਂ ਪਲਾਨ ਬਣਾਇਆ, ਕਿੰਨੇ ਕਿਹਾ ਸੀ?
ਮੈਂ ਨਾ 2-3 ਦਿਨ ਪਹਿਲੇ ਸੋਚਿਆ ਕਿ ਜਿਹੜਾ ਕਸ਼ਮੀਰ 'ਚ ਹਾਦਸਾ ਹੋਇਆ, ਉਹਦੀ ਰੈਲੀ ਨਾ ਬਣਾਈਏ, ਕੱਢੀਏ, ਤੇ ਮੈਂ ਆਪਣੇ ਦੋਸਤ ਨੂੰ ਪੁੱਛਿਆ ਤੇ ਉਹਨੇ ਕਿਹਾ ਹਾਂ ਅਸੀਂ ਕਰਾਂਗੇ। ਤੇ ਫਿਰ ਅਸੀਂ ਸਾਰੀ ਜਗ੍ਹਾ ਗੱਲ ਫੈਲਾਈ ਤੇ ਸਾਰੇ ਬੱਚੇ ਕਹਿੰਦੇ ਹਾਂ ਹਾਂ ਅਸੀਂ ਕੱਢਣੀ ਹੈ। ਤੇ ਇਸ
ਕੀ ਹੋਇਆ ਕਸ਼ਮੀਰ 'ਚ, ਕਿੱਥੇ ਹੋਇਆ?
ਹਾਂ, ਕਸ਼ਮੀਰ 'ਚ ਜਿਹੜਾ pahalgam ਵਿੱਚ ਹਾਦਸਾ ਹੋਇਆ ਸੀ, ਜਿਹਦੇ ਵਿੱਚ ਆਤੰਕਵਾਦੀਆਂ ਨੇ 27 ਤੋਂ 28 ਲੋਕ ਮਾਰੇ ਸੀ ਤੇ 17 ਕੁ ਲੋਕ ਘਾਇਲ ਹੋਏ ਸੀ। ਤੇ ਉਸ ਤੋਂ ਬਾਅਦ ਲੋਕੀ ਬਹੁਤ ਡਰ ਗਏ ਦੇ ਆ ਉੱਥੇ ਜਾਣ ਲਈ, ਤੇ ਪਰ ਸਾਨੂੰ ਜਾਣਾ ਚਾਹੀਦਾ। ਤੇ ਗਵਰਨਮੈਂਟ ਜਿਹੜੀ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ ਤੇ ਕਸ਼ਮੀਰ ਦੀ ਜਿਹੜੀ ਗਵਰਨਮੈਂਟ ਆ, ਉਹਨਾਂ ਨੂੰ ਚਾਹੀਦਾ ਹੈ ਕਿ ਅਸੀਂ ਥੋੜੀ ਪਾਕਿਸਤਾਨਾਂ ਦੀ ਐਂਟਰੀ ਅਵੋਇਡ ਕਰੀਏ ਤੇ ਸਾਨੂੰ ਜਿਹੜਾ ਪੀਓਕੇ ਆ, ਉਹ ਆਪਣੇ ਵੱਲ ਕਰਨਾ ਚਾਹੀਦਾ ਹੈ।
ਸਾਡੀ ਸੈਨਾ ਬਾਰੇ ਕੀ ਜਾਣਦੇ ਹੋ?
ਤੇ ਪਾਕਿਸਤਾਨ ਦੇ ਫੌਜੀ ਆ ਨਾ, ਉਹਨਾਂ ਦੀ ਹਿੰਦੁਸਤਾਨ 'ਚ ਬਹੁਤ ਨਜ਼ਰ ਹੈ। ਉਹਨਾਂ ਦਾ ਮੰਨਣਾ ਹੈ ਕਿ ਅਸੀਂ ਜਿਹੜਾ ਕਸ਼ਮੀਰ ਆ, ਅਸੀਂ ਆਪਣੇ ਵੱਲ ਕਰਨਾ ਹੈ। ਤੇ ਇੰਡੀਆ ਵਾਲੇ ਜਿਹੜੇ ਸੈਨਿਕ ਆ, ਉਹ ਚਾਹੁੰਦੇ ਆ ਕਿ ਅਸੀਂ ਉਹਨਾਂ ਨੂੰ ਨਹੀਂ ਦੇਣਾ ਤੇ ਅਸੀਂ ਉਹ ਕਰ ਵੀ ਸਕਾਂਗੇ।
ਕਿੱਦਾਂ ਕਰ ਸਕਾਂਗੇ?
ਅਸੀਂ ਉਹਨਾਂ ਨੂੰ ਐਂਟਰੀ ਨਹੀਂ ਦੇਵਾਂਗੇ। ਅਸੀਂ ਜਿੱਦਾਂ ਪ੍ਰਧਾਨ ਮੰਤਰੀ ਨੇ ਕਹਿ ਦਿੱਤਾ ਹੈ ਕਿ ਅਸੀਂ ਬਾਰਡਰ ਅਸੀਂ ਬੰਦ ਕਰਤੇ ਹੈ ਤੇ ਜਿਹੜਾ ਡੈਮ ਹੈ, ਉਹਨੂੰ ਇੰਡੀਆ ਦੇ ਹੱਕ 'ਚ ਹੋ ਗਿਆ ਤੇ ਉਹ ਉਹਨੂੰ ਕਦੇ ਵੀ ਰੋਕ ਸਕਦਾ, ਕਦੇ ਵੀ ਬੰਦ ਕਰ ਸਕਦਾ।
ਧਾਰੀਵਾਲ ਦੇ ਵਿਧੀਪੁਰ ਫਾਟਕ ਨੇੜੇ ਤੇਜ਼ ਰਫ਼ਤਾਰ ਬੱਸ ਦੀ ਚਪੇਟ ਵਿੱਚ ਆਉਣ ਕਾਰਨ 27 ਵਰਿਆਂ ਦੇ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਤ ਹੋ ਗਈ। ਜਾਣਕਾਰੀ ਅਨੁਸਾਰ ਅਨਿਲ ਖੋਸਲਾ ਉਰਫ ਕਾਲੂ, ਜੋ ਡੰਡਵਾ ਰੋਡ ਤੇ ਸਬਜ਼ੀ ਦਾ ਕੰਮ ਕਰਦਾ ਹੈ, ਮੋਟਰਸਾਈਕਲ ਤੇ ਆਪਣੇ ਕਿਸੇ ਕੰਮ ਲਈ ਬਾਜ਼ਾਰ ਗਿਆ ਸੀ ਕਿ ਬਟਾਲਾ ਵੱਲ ਇੱਕ ਪ੍ਰਾਈਵੇਟ ਬੱਸ ਬਹੁਤ ਹੀ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਸੀ, ਜੋ ਬਿਧੀਪੁਰ ਫਾਟਕ ਦੇ ਨਜ਼ਦੀਕ ਸ਼ਾਹ ਪੈਟਰੋਲ ਪੰਪ ਦੇ ਲਾਗੇ ਬੱਸ ਨੇ ਮੋਟਰਸਾਈਕਲ ਸਵਾਰ ਅਨਿਲ ਖੋਸਲਾ ਉਰਫ ਕਾਲੂ ਨੂੰ ਕੁਚਲ ਦਿੱਤਾ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ।
ਕੋਈ ਗੱਲ ਨਹੀਂ, ਕੋਈ ਮੇਰਾ ਨਾਮ ਮਨੀ ਖੋਸਲਾ ਜੀ, ਮੇਰੇ ਬ੍ਰਦਰ ਦਾ ਹੋਇਆ ਜੇ। ਇਹ ਬਾਜ਼ਾਰ ਦੇ ਕੋਲ ਘੁੰਮਦਾ ਪਿਆ ਸੀ, ਇਹਦੇ ਉੱਤੇ ਬੱਸ ABC ਕੋਈ ਪ੍ਰਾਈਵੇਟ ਬੱਸ ਸੀ, ਇਹ ਲੱਗਦਾ ਪਿਆ ਉਹਨਾਂ ਨੇ ਜ਼ੋਰ ਦੀ ਫਾਸਟ ਆਈ ਬੱਸ ਤੇ ਇਹਦੇ ਉੱਤੇ ਬੱਸ ਚਾੜਤੀ ਉਹਨੇ, ਇਹ ਮੌਕੇ ਤੇ ਹੀ ਡੈਥ ਹੋ ਗਈ ਇਹਦੀ। ਸਵੇਰੇ ਆਪਾਂ ਪੋਸਟਮਾਰਟਮ ਤਾਂ ਕੀਤਾ ਜਾਏਗਾ, ਸਾਡੇ ਅੱਗੇ ਬੱਸ ਵਾਲਾ ਤੇ ਬੱਸ ਸਾਡੇ ਦੋਵੇਂ ਅੱਗੇ ਆਉਣਗੇ, ਫਿਰ ਆਪਾਂ ਪੋਸਟਮਾਰਟਮ ਕੀਤਾ ਜਾਏਗਾ। ਉਦਾਂ ਆਪਾਂ ਕੁਝ ਨਹੀਂ ਜੇ ਕਰਨਾ ਹੈਗਾ ਜੀ। ਸਾਡਾ ਸਾਰਾ ਸ਼ਹਿਰ ਸਹਿਯੋਗ ਦੇ ਰਿਹਾ ਇੱਥੇ, ਸਾਰਾ ਸ਼ਹਿਰ ਸਾਡੇ ਨਾਲ ਖਲੋਤਾ ਹੋਇਆ ਹੈ ਇਸ ਟਾਈਮ। ਬਸ ਸਾਡਾ ਇੱਕੋ ਹੀ ਮੁੱਦਾ ਜੇ, ਆਪਾਂ ਪੋਸਟਮਾਰਟਮ ਤਾਂ ਕਰਨਾ ਜੇ ਸਾਡਾ ਇੱਥੇ ਬੱਸ ਵਾਲਾ ਤੇ ਸਾਡਾ ਉਹ ਡਰਾਈਵਰ ਇੱਥੇ ਹੋਏਗਾ, ਫਿਰ ਆਪਾਂ ਸਾਰੀ ਅੱਗੇ ਕਾਰਵਾਈ ਕਰਨੀ ਜੇ। ਉਹਨਾਂ ਤੱਕ ਆਪਾਂ ਕੁਝ ਨਹੀਂ ਜੇ ਕਰਨਾ ਹੈਗਾ ਇੱਥੇ।
ਪ੍ਰਾਈਵੇਟ ਬੱਸਾਂ ਬਹੁਤ ਤੇਜ਼ ਲੰਘਦੀਆਂ ਸ਼ਹਿਰ ਦੇ ਵਿੱਚੋਂ ਕਈ ਵਾਰ।
ਕੋਈ ਗੱਲ ਨਹੀਂ, ਸਵੇਰੇ ਆਪਾਂ ਬੱਸਾਂ ਵਾਲਿਆਂ ਨੂੰ ਸਭ ਨੂੰ ਇੱਕ ਵਾਰੀ ਇੱਥੇ ਆਉਣਗੇ ਸਾਡੇ ਕੋਲ, ਜਿਹਨੇ ਬੱਸ ਨੇ ਕੀਤਾ ਵਾ, ਫਿਰ ਆਪਾਂ ਅੱਗੇ ਕਾਰਵਾਈ ਕਰਾਂਗੇ। ਉਸ ਤੋਂ ਬਾਅਦ ਕੁਝ ਨਹੀਂ ਜੇ ਆਪਾਂ ਕਰਨਾ। ਅਸੀਂ ਪੋਸਟਮਾਰਟਮ ਉਦੋਂ ਹੀ ਕਰਾਂਗੇ ਜਿੰਨਾ ਤੱਕ ਸਾਡੇ ਕੋਲ ਡਰਾਈਵਰ ਤੇ ਬੱਸ ਤੇ ਸਾਡੀ ਮੌਜੂਦਤਾ ਨਹੀਂ ਹੋਏਗੀ।
ਮੈਂ ਰੋਹਿਤ ਮਹਾਜਨ, ਪੰਜਾਬ ਪ੍ਰਧਾਨ, ਯੁਵਾ ਸ਼ਿਵ ਸੈਨਾ ਪੰਜਾਬ। ਅੱਜ ਤਕਰੀਬਨ 8:30 ਵਜੇ, 8:45 ਵਜੇ ਦੇ ਵਿਚਕਾਰ ਵਿਧੀਪੁਰ ਫਾਟਕ ਦੇ ਕੋਲ ਸਾਡਾ ਇੱਕ ਸ਼ਿਵ ਸੈਨਿਕ ਜਿਹੜਾ ਕਾਲੂ ਖੋਸਲਾ, ਜਿਨ੍ਹਾਂ ਦੀ ਧਾਰੀਵਾਲ ਦੁਕਾਨ ਹੈ ਡੜਵਾ ਰੋਡ ਦੇ ਉੱਪਰ, ਉਹ ਆਪਣੇ ਮੋਟਰਸਾਈਕਲ ਤੇ ਕਿਸੇ ਕੰਮ ਲਈ ਆਇਆ ਹੋਇਆ ਸੀ ਤੇ ਇੱਕ ਪ੍ਰਾਈਵੇਟ ਬੱਸ ਜਿਹੜੀ ਕਿ ਬੜੀ ਹੀ ਤੇਜ਼ ਸਪੀਡ ਨਾਲ ਜਿਹੜੀ ਇੱਥੋਂ ਦੇ ਲੋਕਾਂ ਨੇ ਸਾਨੂੰ ਦੱਸਿਆ ਕਿ ਬੜੀ ਤੇਜ਼ ਸਪੀਡ ਨਾਲ ਜਿਹੜੀ ਆ ਬੱਸ ਆ ਰਹੀ ਸੀ, ਉਸਨੇ ਸਾਡੇ ਭਰਾ ਨੂੰ ਮੋਟਰਸਾਈਕਲ ਤੇ ਟੱਕਰ ਮਾਰੀ ਤੇ ਉਹਦਾ ਮੌਕੇ ਤੇ ਹੀ ਨਿਧਨ ਹੋ ਗਿਆ। ਬੱਸ ਵਾਲਾ ਸਾਡਾ ਬੰਦਾ ਮਾਰ ਕੇ, ਹੱਤਿਆ ਕਰਕੇ ਮੌਕੇ ਤੋਂ ਫਰਾਰ ਹੋ ਗਿਆ। ਅਸੀਂ ਪੁਲਿਸ ਪ੍ਰਸ਼ਾਸਨ ਦੇ ਅੱਗੇ ਅਪੀਲ ਕਰਨੇ ਆ ਕਿ ਜਲਦ ਤੋਂ ਜਲਦ ਉਸ ਬੱਸ ਦਾ ਜਿਹੜਾ ਵਾ ਨੰਬਰ ਟਰੇਸ ਕਰਕੇ ਉਸ ਬੱਸ ਨੂੰ ਫੜਿਆ ਜਾਵੇ ਤੇ ਉਸ ਡਰਾਈਵਰ ਤੇ ਜਿਹੜਾ ਵਾ ਪਰਚਾ ਦਰਜ ਕੀਤਾ ਜਾਵੇ। ਅਗਰ ਇਹ ਕੰਮ ਨਹੀਂ ਹੁੰਦਾ ਤੇ ਅਸੀਂ, ਮੈਂ ਤੇ ਸਮੁੱਚਾ ਜਿਹੜਾ ਧਾਰੀਵਾਲ ਆ ਧਰਨੇ ਪ੍ਰਦਰਸ਼ਨ ਕਰਨ ਲਈ, ਸੜਕ ਤੇ ਬਹਿਣ ਲਈ ਮਜਬੂਰ ਹੋਏਗਾ, ਜਿਹਦੀ ਸਾਰੀ ਜ਼ਿੰਮੇਵਾਰੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਦੀ ਹੋਏਗੀ।
ਤੇ ਅਨਿਲ ਖੋਸਲਾ ਹੀ ਆਪਣੇ ਅਸ਼ਵਨੀ ਕੁਮਾਰ ਦਾ ਬੇਟਾ, ਧਾਰੀਵਾਲ ਤੋਂ ਸੀ। ਉਹਦਾ ਅੱਜ ਕੋਈ ਪ੍ਰਾਈਵੇਟ ਬੱਸ ਆ, ਉਹ ਕੋਈ ਸਾਈਡ ਮਾਰ ਕੇ ਇਹਨੂੰ ਐਕਸੀਡੈਂਟ ਕਰਕੇ ਤੇ ਇਹਦੇ ਉੱਤੋਂ ਦੀ ਬੱਸ ਲੰਘਾ ਕੇ ਲੈ ਗਈ ਆ ਤੇ ਇਹਦੀ ਮੌਤ ਹੋ ਚੁੱਕੀ ਆ। ਤੇ ਅਗਲੀ ਕਾਰਵਾਈ ਅਸੀਂ ਲਿਆ ਰਹੇ ਆ, ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ। ਅਜੇ ਸਾਨੂੰ ਸੂਚਨਾ ਮਿਲੀ ਆ ਤੇ ਟੈਕਨੀਕਲ ਤੌਰ ਤੇ ਆਪਣੇ ਅਮਲ 'ਚ ਲਿਆ ਕੇ, ਕਾਰਵਾਈ ਅਮਲ 'ਚ ਲਿਆ ਕੇ ਆਪਾਂ ਉਹਨਾਂ ਨੂੰ, ਬੱਸ ਵਾਲੇ ਨੂੰ ਕਾਬੂ ਕਰਕੇ ਤੇ ਕਾਨੂੰਨੀ ਕਾਰਵਾਈ ਕਰਾਂਗੇ।
Pahalgam ਵਿੱਚ ਹੋਏ ਅੱਤਵਾਦੀ ਹਮਲੇ ਦਾ ਸੇਕ ਹੁਣ ਰਾਜਨੀਤਿਕ, ਆਰਥਿਕ ਮਸਲਿਆਂ ਤੋਂ ਬਾਅਦ ਸਮਾਜਿਕ ਅਤੇ ਪਰਿਵਾਰਕ ਮਾਮਲਿਆਂ ਨੂੰ ਵੀ ਲੱਗ ਰਿਹਾ ਹੈ, ਜਿਸ ਦਾ ਖਮਿਆਜ਼ਾ ਭਾਰਤ ਵਿੱਚ ਰਹਿ ਰਹੀਆਂ ਪਾਕਿਸਤਾਨ ਦੀਆਂ ਲੜਕੀਆਂ ਤੇ ਹੋਰ ਪਰਿਵਾਰਕ ਮੈਂਬਰਾਂ ਨੂੰ ਵੀ ਭੁਗਤਣਾ ਪੈ ਰਿਹਾ ਹੈ। ਅਜਿਹਾ ਇੱਕ ਮਾਮਲਾ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸਠਿਆਲੀ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਦੇ ਨੌਜਵਾਨ ਸੋਨੂ ਮਸੀਹ ਪੁੱਤਰ ਬਲਦੇਵ ਮਸੀਹ ਨੂੰ ਪਾਕਿਸਤਾਨ ਦੇ ਜ਼ਿਲ੍ਹਾ ਗੁਜਰਾਂਵਾਲਾ ਵਿੱਚ ਰਹਿੰਦੀ ਆਪਣੀ ਹੀ ਮਜ਼ਹਬ ਦੀ ਲੜਕੀ ਮਾਰਿਆ ਪੁੱਤਰੀ ਸੈਮਿਊ ਸੀ ਨਾਲ ਕਰੀਬ 10 ਮਹੀਨੇ ਪਹਿਲਾਂ ਵਿਆਹ ਹੋਇਆ ਸੀ, ਜੋ ਕਿ ਪ੍ਰੇਮ ਵਿਆਹ ਸੀ। ਉਸ ਦੀ ਪਤਨੀ ਮਾਰਿਆ ਜੋ ਕਿ 7 ਮਹੀਨੇ ਦੀ ਗਰਭਵਤੀ ਹੈ ਤੇ ਹੁਣ ਉਹ ਅੱਜ ਪੁਲਿਸ ਅਧਿਕਾਰੀਆਂ ਵੱਲੋਂ ਭਾਰਤ ਛੱਡਣ ਦੇ ਹੁਕਮ ਸੁਣਾ ਦਿੱਤੇ ਗਏ ਹਨ।
ਮੇਰਾ ਨਾਮ ਮਾਰੀਆ, ਮੈਂ ਪਾਕਿਸਤਾਨ ਗੁਜਰਾਂਵਾਲਾ ਬੈਂਕਾ ਚੀਮਾ ਤੋਂ। ਮੇਰੀ ਸ਼ਾਦੀ 6 ਸਾਲ ਤੋਂ ਮੈਂ ਤੇ ਸੋਨੂੰ ਗੱਲ ਕਰਦੇ ਸੀ ਤੇ ਬਹੁਤ ਮੁਸ਼ਕਲਾਂ ਦੇ ਨਾਲ ਸਾਈਨ ਹੋਏ ਸੀ। 3 ਸਾਲ ਸਾਈਨ ਦੇ ਚੱਕਰ ਵਿੱਚ ਰਹੇ ਸੀ ਤੇ ਹੁਣ ਮੈਂ ਇੱਥੇ ਫਿਰ 2024 ਦੀ ਜੁਲਾਈ ਵਿੱਚ ਇੱਥੇ ਆਈ ਸੀ। ਸ਼ਾਦੀ ਹੋਈ ਸੀ 8 ਤਰੀਕ ਨੂੰ ਸਾਡੀ। ਹੁਣ ਮੇਰਾ ਵੀਜ਼ਾ ਅਪਲਾਈ ਕੀਤਾ, ਪਰ ਵੀਜ਼ਾ ਲੱਗਾ ਨਹੀਂ, ਪਰ ਮੈਨੂੰ ਵਾਪਸ ਜਾਣ ਵਾਸਤੇ ਬੋਲਣ ਡਏ ਨੇ।
ਕੌਣ ਆਇਆ ਸੀ?
Police officer.
ਤੁਸੀਂ ਕੀ ਚਾਹੁੰਦੇ ਹੋ?
ਮੈਂ ਵਾਪਸ ਨਹੀਂ ਜਾਣਾ ਚਾਹੁੰਦੀ, ਮੈਂ ਇੱਥੇ ਰਹਿਣਾ ਚਾਹੁੰਦੀ ਹਾਂ ਆਪਣੇ ਸਸੁਰਾਲ ਹੀ। ਮੈਂ ਪ੍ਰੈਗਨੈਂਟ ਹਾਂ ਤੇ ਮੈਂ ਵਾਪਸ ਨਹੀਂ ਜਾਣਾ ਚਾਹੁੰਦੀ।
ਸਾਨੂੰ ਬਹੁਤ ਦੁੱਖ ਲੱਗਾ, ਅਸੀਂ ਨਹੀਂ ਘਲਾਉਣਾ ਚਾਹੁੰਦੇ। ਸਾਡਾ ਅੱਗੇ ਇਹਨਾਂ ਦਾ ਡੈਡੀ ਇੱਦਾਂ ਹੋਇਆ ਸੀ, ਸਾਡਾ ਇਹ ਵੀ ਘਰ ਉੱਜੜਦਾ ਚਾਹੁੰਦਾ। ਅਸੀਂ ਨਹੀਂ ਘਲਾਉਣਾ ਚਾਹੁੰਦੇ, ਅਸੀਂ ਵਸਾਉਣਾ ਚਾਹੁੰਦੇ ਆਪਣੇ ਬੇਟੇ ਦਾ ਘਰ। ਹਾਂਜੀ। ਪੁਲਿਸ ਕਹਿ ਕੇ ਗਈ ਵੀ ਇਹਨਾਂ ਨੂੰ ਭੇਜਣਾ ਪੈਣਾ ਵਾ, ਇਹਨਾਂ ਦਾ ਵੀਜ਼ਾ ਨਹੀਂ ਲੱਗਾ। ਤੇ ਅਸੀਂ ਉਹਨਾਂ ਦੇ ਅਗਾੜੀ ਹੱਥ ਪੱਲਾ ਜੋੜਿਆ ਕਿ ਨਹੀਂ, ਅਸੀਂ ਨਹੀਂ ਘਲਾਉਣਾ ਚਾਹੁੰਦੇ, ਅਸੀਂ ਰੱਖਣਾ ਚਾਹੁੰਦੇ, ਸਾਡੀ ਨੂੰਹ ਆ, ਘਰ ਸਾਡਾ ਉੱਜੜ ਜਾਏਗਾ। ਅੱਗੇ ਇਹਨਾਂ ਦੇ ਪਾਪਾ ਇੱਦਾਂ ਹੋਏ ਤੇ ਇਸ ਕਰਕੇ ਨਹੀਂ।
9 ਮਹੀਨੇ ਹੋ ਗਏ ਵਿਆਹ ਹੋਏ ਨੂੰ, ਯਾਨੀ ਕਿ ਉਹਨਾਂ ਕੀ ਇੱਥੇ ਆਫਿਸਰ ਆਏ ਸੀ, ਉਹਨਾਂ ਨੇ ਇਹਨਾਂ ਨੂੰ ਵਾਪਸ ਜਾਣ ਦਾ ਹੁਕਮ ਦਿੱਤਾ, ਜੋ ਕਿ ਮੈਂ 9 ਮਹੀਨੇ ਜਦੋਂ ਵਿਆਹ ਹੋਇਆ ਸੀ, ਜਦੋਂ ਆਏ ਸੀ, ਉਦੋਂ ਮੈਂ ਵੀਜ਼ਾ ਯਾਨੀ ਕਿ LTV apply ਕਰ ਦਿੱਤਾ ਸੀ। ਹੁਣ ਸਾਰੇ ਜੋ ਡਾਕੂਮੈਂਟ ਸੀ, ਜੋ ਇਹਨਾਂ ਨੂੰ ਚਾਹੀਦਾ ਸੀ, ਯਾਨੀ ਕਿ ਆਫਸਰਾਂ ਨੂੰ, ਮੈਂ ਸਾਰੇ ਡਾਕੂਮੈਂਟ ਜੋ ਜੋ ਵੀ ਹੈਗੇ ਸੀ ਮੈਂ ਦਿੱਤੇ, ਸਾਰੇ ਕਲੀਅਰ ਕੀਤੇ। ਇਹਦੇ ਵਿੱਚ ਮੇਰਾ ਕੀ ਕਸੂਰ ਹੈ? ਯਾਨੀ ਕਿ ਜੇ ਮੇਰਾ ਵੀਜ਼ਾ ਨਹੀਂ ਹਜੇ ਲੱਗ ਕੇ ਆ ਰਿਹਾ, ਮੈਂ ਤਾਂ ਆਪਣੇ ਵੱਲੋਂ ਯਾਨੀ ਕਿ ਸਾਰੇ ਡਾਕੂਮੈਂਟ ਕਲੀਅਰ ਕੀਤੇ ਸੀ। ਅਗਰ ਮੈਂ ਗੁਰਦਾਸਪੁਰ SSP ਦਫ਼ਤਰ FRO branch ਦੇ ਵਿੱਚ ਪੁੱਛਣ ਜਾਂਦਾ ਸੀ ਤਾਂ ਉਹ ਕਹਿੰਦੇ ਸੀ ਕਿ ਚੰਡੀਗੜ੍ਹ ਤੋਂ ਅਪਰੂਵਲ ਓਕੇ ਹੋ ਕੇ ਚਲ ਗਈ ਹੈ ਤੁਹਾਡੀ, ਅਤੇ ਕਹਿੰਦੇ ਕਿ ਦਿੱਲੀ ਅਪਰੂਵਲ ਤੁਹਾਡਾ ਚੱਲ ਰਿਹਾ ਵਾ, ਪ੍ਰੋਸੈਸ ਚੱਲ ਰਿਹਾ, ਦਿੱਲੀ ਪੈਂਡਿੰਗ ਦੇ ਵਿੱਚ ਆ, ਅਜੇ ਕੁਝ ਦੱਸਿਆ ਨਹੀਂ। ਅਤੇ ਇੱਕਦਮ ਹੀ ਅੱਜ ਮੈਂ ਕੰਮ 'ਤੇ ਗਿਆ, ਮੈਂ ਪੇਂਟ ਦਾ ਕੰਮ ਕਰਦਾ, ਮੈਂ ਕੰਮ 'ਤੇ ਗਿਆ ਸੀ, ਕੰਮ ਤੋਂ ਮੈਨੂੰ 4:30 5 ਵਜੇ ਕਾਲ ਆਈ ਮੈਨੂੰ ਕਿ ਘਰ ਪੁਲਿਸ ਆਈ ਆ। ਅਤੇ ਮੈਂ ਕੰਮ ਛੱਡ ਕੇ ਉਸੇ ਟਾਈਮ ਇੱਦਾਂ ਹੀ ਮੈਂ ਯਾਨੀ ਕਿ ਹੱਥ ਕੱਪੜੇ ਵੀ ਇੱਦਾਂ ਹੀ ਮੈਂ ਕੰਮ ਵਾਲੇ ਪਾਏ, ਇੱਦਾਂ ਹੀ ਮੈਂ ਦੌੜ ਆਇਆ। ਆਣ ਕੇ ਚਲੋ ਸਰ ਉਹਨਾਂ ਨੇ ਦੱਸਿਆ, ਇੱਥੋਂ ਸਾਡੇ ਲੋਕਲ ਯਾਨੀ ਕਿ ਪੁਲਿਸ ਵਾਲੇ ਸੀ, ਚੰਗੇ ਬਿਹੇਵੀਅਰ ਤਰੀਕੇ ਨਾਲ, ਸਹੀ ਤਰੀਕੇ ਨਾਲ ਉਹਨਾਂ ਨੇ ਮਤਲਬ ਕਿ ਗਾਈਡ ਕੀਤਾ ਕਿ ਪਿੱਛੋਂ ਆਰਡਰ ਆਇਆ ਕਿ ਜਾਣਾ ਪੈਣਾ। ਹੁਣ ਮੈਂ ਜਾਣ ਹੀ ਨਹੀਂ ਦੇਣਾ, ਮੇਰੇ ਘਰ ਉੱਜੜ ਜਾਣਾ ਜੇ ਮੇਰੇ ਵਾਈਫ ਪ੍ਰੈਗਨੈਂਟ ਆ, ਮੈਂ ਦੱਸੋ ਕੀ ਕਰਾਂ? ਮੇਰਾ ਘਰ ਕਮਾਉਣ ਵਾਲਾ ਮੈਂ ਇਕੱਲਾ, ਵਾਈਫ ਮੇਰੀ ਪ੍ਰੈਗਨੈਂਟ ਆ 7।
ਸੋਨੂ ਮਸੀਹ ਦਾ ਵਿਆਹ ਜਿਹੜਾ ਨਾ ਲਾਸਟ ਈਅਰ ਹੋਇਆ ਸੀ ਤੇ ਇਹਨਾਂ ਨੇ ਆਂਦੇ ਸਾਰ ਹੀ ਆਪਣਾ LTV visa, ਜਿਹਨੂੰ ਲੌਂਗ ਟਰਮ ਵੀਜ਼ਾ ਕਹਿੰਦੇ ਨੇ, ਉਹ ਅਪਲਾਈ ਕੀਤਾ ਹੈ। ਇਹਦਾ ਅਸੀਂ ਜਿਹੜਾ ਸਾਡਾ ਐਕਸਪੀਰੀਅੰਸ ਹੈ, ਜੋ ਪਤਾ ਹੈ ਸਾਰੀ ਗੱਲ, ਉਹਦਾ ਇਹ ਹੁੰਦਾ ਕਿ ਜਦੋਂ ਤੁਸੀਂ LTV ਆਪਣਾ ਵੀਜ਼ਾ ਅਪਲਾਈ ਕਰਦੇ ਹੋ, ਉਹਦੇ ਬਾਅਦ ਇਹਨੂੰ ਪ੍ਰੋਸੈਸ ਹੋਣ 'ਚ ਕਾਫੀ ਲੰਬਾ ਟਾਈਮ ਲੱਗਦਾ ਹੈ। ਮੋਸਟਲੀ ਅਸੀਂ ਕੇਸਿਸ 'ਚ ਦੇਖਿਆ, ਘੱਟੋ ਘੱਟ 6 ਤੋਂ 8 ਮਹੀਨੇ, 9 ਮਹੀਨੇ ਵੀ ਲੱਗ ਜਾਂਦੇ ਨੇ LTV ਵਾਸਤੇ। ਸਾਰੀ ਇਨਕੁਆਇਰੀ ਵਗੈਰਾ ਹੁੰਦੀ ਹੈ, ਏਜੰਸੀਆਂ ਸਾਰੀਆਂ ਕਰਦੀਆਂ ਨੇ, ਪੁਲਿਸ ਰਿਪੋਰਟ ਹੁੰਦੀ ਹੈ, ਉਹਦੇ ਬਾਅਦ ਸਾਰਾ ਕੁਝ। ਇਹਨਾਂ ਨੇ ਇਨ ਟਾਈਮ ਆਪਣਾ ਸਾਰਾ ਐਪਲੀਕੇਸ਼ਨ ਪਾਤੀ। ਹੁਣ ਜਦੋਂ ਭਾਰਤ ਪਾਕਿਸਤਾਨ ਦਾ ਤਣਾਅ ਵਧਿਆ ਤੇ ਵੀਜ਼ਾ ਜਿਹੜੇ ਖਤਮ ਕੀਤੇ, ਤੇ ਭਾਰਤ ਸਰਕਾਰ ਨੇ, MEA ਨੇ ਇੱਕ ਨਵਾਂ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਤੇ ਸਾਰੇ ਵੀਜ਼ੇ ਅਸੀਂ ਰੱਦ ਕਰਤੇ ਹੈ, ਸਿਰਫ LTV ਦੇ ਤੇ ਜਿਹੜੇ ਡਿਪਲੋਮੈਟਿਕਸ ਨੇ ਉਹ ਵੀਜ਼ੇ ਵੈਲਿਡ ਰਹਿਣਗੇ। ਹੁਣ ਜਿਹੜਾ ਨੋਟੀਫਿਕੇਸ਼ਨ ਮੈਂ ਪੜ੍ਹਿਆ, ਉਹਦੇ 'ਚ ਇਹ ਲਿਖਿਆ ਹੈ ਕਿ ਜਿਹੜੇ LTV existing ਹੈ, ਉਹ ਅਲਾਊਡ ਹੈ, ਇੱਥੇ ਸਟੇ ਕਰ ਸਕਦੇ ਨੇ। ਫਿਰ ਇੱਕ ਹੋਰ ਉਹਦੇ 'ਚ ਕਾਲਮ ਦਿੱਤਾ ਹੋਇਆ ਹੈ ਕਿ ਨਿਊ LTV visa allowed, ਉਹਦੇ 'ਚ ਲਿਖਿਆ ਯੈਸ ਅਲਾਊਡ। ਇਹਨਾਂ ਦੀ ਡੈਡਲਾਈਨ ਕੋਈ ਨਹੀਂ ਦਿੱਤੀ ਕਿ ਕੋਈ ਡੈਡਲਾਈਨ ਨਹੀਂ ਹੈ। ਹੁਣ ਮੇਰਾ ਕਹਿਣ ਦਾ ਮਤਲਬ ਹੈ ਕਿ ਜਿਹੜਾ LTV ਹੈ, ਉਹ ਜਦੋਂ ਐਪਲੀਕੈਂਟ ਇੰਡੀਆ 'ਚ ਹੋਏਗਾ ਤਾਂ ਹੀ ਅਪਲਾਈ ਕਰੇਗਾ। ਇਹਨਾਂ ਦਾ ਨਵਾਂ ਕੇਸ ਹੈ, ਹੁਣ ਇਹਨਾਂ ਦਾ ਅਜੇ ਅਪਰੂਵਲ ਨਹੀਂ ਆਈ। ਕਸੂਰ ਇਹਨਾਂ ਦਾ ਕੋਈ ਨਹੀਂ ਹੈ, ਕਿਉਂਕਿ ਇਹਨਾਂ ਨੇ ਇਨ ਟਾਈਮ ਆਪਣੀ ਸਾਰੀ ਫਾਈਲ ਕਰਤੀ ਹੈ।
ਪਠਾਨਕੋਟ ਦੇ ਡਲਹੌਜੀ ਰੋਡ ਤੇ ਉਸ ਵੇਲੇ ਮਾਹੌਲ ਤਣਾਅਪੂਰਨ ਹੋ ਗਿਆ ਜਦੋਂ ਦੋ ਕਾਰਾਂ ਨੂੰ ਅੱਗ ਲੱਗ ਗਈ, ਜਦਕਿ ਕਾਰਾਂ ਸੜ ਕੇ ਸੁਆਹ ਹੋ ਗਈਆਂ। ਦੱਸ ਦਈਏ ਕਿ ਡਲਹੌਜ਼ੀ ਰੋਡ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਅਰੋੜਾ ਬਰਾਦਰੀ ਦੀ ਮਹਿਲ ਲੱਗੀ ਹੋਈ ਸੀ ਕਿ ਜਿੱਥੇ ਲੋਕ ਆਪਣੇ ਦੇਵਤਿਆਂ ਤੇ ਮੱਥਾ ਟੇਕਣ ਪਹੁੰਚੇ ਸਨ। ਜਦੋਂ ਇਨ੍ਹਾਂ ਦੋਹਾਂ ਕਾਰਾਂ ਨੂੰ ਅੱਗ ਲੱਗੀ ਅਤੇ ਇਨ੍ਹਾਂ ਕਾਰਾਂ ਵਿੱਚੋਂ ਇੱਕ ਕਾਰ ਅਜਿਹੀ ਸੀ ਜਿਸ ਨੂੰ ਅੱਗ ਲੱਗਣ ਕਾਰਨ ਮੌਕੇ ਤੇ ਕਾਰ ਸਵਾਰ ਕਾਰ ਵਿੱਚ ਬੈਠਿਆ ਹੋਇਆ ਸੀ ਤੇ ਹਲਕੀ ਅੱਗ ਵੱਡੀ ਅੱਗ ਵਿੱਚ ਤਬਦੀਲ ਹੋ ਗਈ।
ਸੇਵਾਦਾਰ ਆ ਇੱਥੋਂ ਦੇ। ਇੱਥੇ ਬੈਠੇ ਦੇ ਸੀ ਅਸੀਂ ਮੰਦਿਰ ਦੇ ਅੱਗੇ ਤੇ ਇੱਕਦਮ ਉੱਥੋਂ ਪਤਾ ਲੱਗਿਆ ਕਿ ਉੱਥੇ ਅੱਗ ਲੱਗ ਗਈ ਹੈ। ਸਮਝ ਨਹੀਂ ਲੱਗੀ ਕਿਸ ਤਰ੍ਹਾਂ ਅੱਗ ਲੱਗ ਗਈ ਉੱਥੇ। ਸਾਰਿਆਂ ਦਾ ਖਿਆਲ ਦੋ ਤਿੰਨ ਗੱਡੀਆਂ ਸੀ, ਚਾਰ ਗੱਡੀਆਂ, ਦੋ ਗੱਡੀਆਂ ਉਹਨਾਂ ਨੇ ਕੱਢ ਲਈਆਂ ਉੱਥੋਂ, ਦੋ ਗੱਡੀਆਂ ਬਾਕੀ ਰਹਿ ਗਈਆਂ ਉੱਥੇ ਜੀ।
ਕਿੰਨੀਆਂ ਗੱਡੀਆਂ ਹੈਗੀਆਂ ਸੀ?
ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਫਾਇਰ ਬ੍ਰਿਗੇਡ 15-20 ਮਿੰਟ, ਅੱਧੇ ਘੰਟੇ ਬਾਅਦ ਆਈ ਹੈ। ਉਸ ਵੇਲੇ ਕਹਿੰਦੇ ਗੱਡੀਆਂ ਨਹੀਂ ਸਾਡੇ ਕੋਲ, ਤੇ ਅੱਧੇ ਘੰਟੇ ਬਾਅਦ ਅੱਗ ਬੁਝੀ ਆ ਉੱਥੇ ਜੀ। ਅਸੀਂ ਤਾਂ ਸਾਰੇ ਇੱਥੇ ਸੇਵਾਦਾਰ ਇੱਥੇ ਇਕੱਠੇ ਹੋਏ ਦੇ ਸੀ, ਸਾਰੇ ਦੇਖਣ ਦੇ ਸੀ ਇੱਧਰ।
ਜਿਹੜੀ ਅੱਗ ਲੱਗੀ ਹੈ, ਇਹ ਜਗ੍ਹਾ ਕਿੱਥੇ ਹੈਗੀ ਹੈ?
ਇਹ ਰੋਡਵੰਸ ਇੰਪਰੂਵਮੈਂਟ ਟਰਸਟ ਦੀ ਜਿਹੜੀ ਕਲੋਨੀ ਹੈਗੀ ਆ, ਉਹਦੇ ਵਿੱਚ ਹੈਗੀ ਆ। ਰੋਡਵੰਸ ਸਭਾ ਦੀ ਜਗ੍ਹਾ ਹੈਗੀ ਆ, ਪੁਰਾਣੀ ਕਚਹਿਰੀ ਦੇ ਬਿਲਕੁਲ ਸਾਹਮਣੇ।
ਤੇ ਜਿਨ੍ਹਾਂ ਦੀ ਗੱਡੀਆਂ ਹੈਗੀਆਂ, ਉਹ ਕਿੱਥੋਂ ਆਏ ਹੋਏ ਸੀ?
ਇੱਕ ਤੇ ਲੋਕਲ ਹੀ ਸੀ ਇੱਥੋਂ ਦੀ, ਕੋਈ ਗੱਡੀ ਲਾ ਕੇ ਗਿਆ ਸੀ ਮਾਰਕੀਟ ਦੇ ਵਿੱਚ। ਦੂਸਰਾ ਇੱਕ ਸੈਨਗੜ੍ਹ ਦੇ ਸੀਗੇ, ਇੱਕ ਲੋਕਲ ਸੀਗਾ ਤੇ ਇੱਕ ਉੱਥੇ ਮੰਦਿਰ ਮੱਥਾ ਟੇਕਣ ਆਏ ਦੇ ਸੀ, ਉਹਨਾਂ ਨੇ ਗੱਡੀ ਉੱਥੇ ਲਗਾਈ ਸੀ ਆਪਣੀ।
ਤੇ ਕੀ ਮੰਗ ਕੀ ਹੈਗੀ ਹੈ?
ਮੰਗ ਇਹ ਹੈ ਸਰਕਾਰ ਕੋਲੋਂ ਕਿ ਇਹਨਾਂ ਦੀ ਇੰਸ਼ੋਰੈਂਸ, ਜਿਹੜੇ ਇਹਨਾਂ ਦੇ ਨੁਕਸਾਨ ਹੋਇਆ, ਇਹਨਾਂ ਦਾ ਪੂਰਾ ਕੀਤਾ ਜਾਏ। ਬਾਕੀ ਠੀਕ ਹੈ।
ਕੁਝ ਕਾਰਨਾਂ ਦਾ ਪਤਾ ਲੱਗਿਆ ਕਿ ਅੱਗ
ਕੋਈ ਕਾਰਨ ਆਪ ਗਰਮੀ ਦੇ ਨਾਲ ਅੱਗ ਲੱਗ ਗਈ ਜੀ, ਕੋਈ ਇਸ ਤਰ੍ਹਾਂ ਪਤਾ ਨਹੀਂ ਲੱਗਦਾ ਕੋਈ।
ਗੱਡੀਆਂ ਤੋਂ ਇਲਾਵਾ ਕਿਸੇ ਹੋਰ ਦਾ ਨੁਕਸਾਨ?
ਨਹੀਂ, ਬਚਾਅ ਹੋ ਗਿਆ ਜੀ। ਗੱਡੀ ਦੇ ਵਿੱਚ ਬੈਠੇ ਦੇ ਸੀ ਇਹ, ਇਹਨਾਂ ਨੂੰ ਆਵਾਜ਼ ਮਾਰ ਕੇ ਗਿਆ ਬੰਦਾ, ਬਾਹਰ ਕਢਾਇਆ ਤੇ ਬਚਾਅ ਹੋ ਗਿਆ, ਨਹੀਂ ਤੇ ਅੰਦਰ ਲਾਕ ਹੋ ਜਾਣੀ ਸੀ ਗੱਡੀ 'ਚ।
ਸੀ ਜੀ, ਮੱਥਾ ਟੇਕਣ ਵਾਸਤੇ ਆਏ ਸੀ ਤੇ ਗੱਡੀ ਛਾਵੇਂ ਖੜ੍ਹੀ ਕੀਤੀ ਸੀ। ਮੈਂ ਕਿਹਾ ਚਲੋ ਧੁੱਪੇ ਗਰਮ ਨਾ ਹੋ ਜੇ। ਤਾਂ ਥੋੜ੍ਹੀ ਦੇਰ ਬਾਅਦ ਮੱਥਾ ਟੇਕ ਕੇ ਆਪਾਂ ਅੰਦਰ ਪ੍ਰਸ਼ਾਦਾ ਵਗੈਰਾ ਛਕ ਰਹੇ ਸੀ, ਰੈਸਟ ਕਰਨ ਵਾਸਤੇ ਰੁਕੇ 10 ਮਿੰਟ ਵਾਸਤੇ, ਤੇ ਪਿੱਛੋਂ ਭਾਜੀ ਬੁਲਾਉਣ ਆਏ ਕਿ ਗੱਡੀ ਦੇ ਟਾਇਰਾਂ ਨੂੰ ਅੱਗ ਲੱਗ ਗਈ। ਜਿੰਨੀ ਦੇਰ ਨੂੰ ਆ ਕੇ ਦੇਖਿਆ ਤਾਂ ਗੱਡੀ ਕਾਫੀ ਜਲ ਚੁੱਕੀ ਸੀ ਤੇ ਸੈਲਫ ਮਾਰਨ ਦੀ ਕੋਸ਼ਿਸ਼ ਕੀਤੀ, ਸੈਲਫ ਚੱਲੀ ਨਹੀਂ। ਫਿਰ ਭਾਜੀ ਨੇ ਮੈਨੂੰ ਬਾਹਰ ਕੱਢਿਆ ਗੱਡੀ 'ਚੋਂ ਕਿ ਬਾਹਰ ਆ ਜਾਓ, ਕਾਫੀ ਜ਼ਿਆਦਾ ਅੱਗ ਲੱਗ ਚੁੱਕੀ ਹੈ। ਫਿਰ ਦੇਖਦੇ ਦੇਖਦੇ ਸਾਰੀ ਗੱਡੀ ਜਲ ਗਈ ਜੀ।
ਤੇ ਸਰ, ਕੀ ਮੰਗ ਕੀ ਹੈਗੀ ਆਪਣੀ?
ਮੰਗ ਕੀ, ਮੇਨ ਤਾਂ ਇੰਸ਼ੋਰੈਂਸ ਹੈ ਕਿ ਇੰਸ਼ੋਰੈਂਸ ਦਾ ਫੁੱਲ ਕਲੇਮ ਮਿਲ ਜੇ ਪਹਿਲਾਂ ਤਾਂ, ਬਾਕੀ ਜੋ ਹੋਏਗਾ ਜੀ ਦੇਖਾਂਗੇ।
ਕਿਹੜੀ ਗੱਡੀ ਸੀਗੀ ਤੁਹਾਡੀ?
ਟਾਟਾ ਐਲਟਰੋਜ਼ ਹੈ ਜੀ, 2022 ਮਾਡਲ, ਦਸੰਬਰ।
ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ ਸੀ?
ਹਾਂਜੀ, ਫੋਨ ਕੀਤਾ ਸੀ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।